ਤਿੰਨ ਤਿੰਨ ਸਾਲ ਤੋਂ ਨੌਜਵਾਨ ਗੋਲੀਆਂ ਖਾ ਰਹੇ ਆ, ਤੇ ਜੇ ਗੋਲੀਆਂ ਖਾ ਕੇ ਗੁਜ਼ਾਰਾ ਕਰਨਾ, ਨਸ਼ਾ ਹੀ ਰੋਜ਼ ਦੇਈ ਜਾਣਾ, ਤੇ ਫਿਰ ਸੁਧਾਰ ਕਾਹਦਾ? ਉਹ ਕਦੀ ਜਾਓਗੇ ਉੱਥੇ ਉਹ ਸੈਂਟਰ ਦੇ ਵਿੱਚ, ਮਾਰੋਗੇ ਨਿਗਾਹ ਕਿ ਗੋਲੀਆਂ ਕਿਹਨੂੰ ਦਿੰਦੇ ਹੋ, ਕਿੰਨਿਆਂ ਕੁ ਦਾ ਇਲਾਜ ਕਰ ਚੁੱਕੇ ਹੋ, ਕਿੰਨਿਆਂ ਦੀਆਂ ਗੋਲੀਆਂ ਛਡਾਤੀਆਂ? ਉੱਥੇ ਜਿਹੜੇ ਮਾਹਰ ਬੈਠੇ ਆ, ਉਹਨਾਂ ਨੂੰ ਸਵਾਲ ਕਰਨਾ ਵੀ ਤੁਹਾਡਾ ਫਰਜ਼ ਬਣਦਾ।
ਜਿੱਥੇ ਵੀ ਕੋਈ ਕਸਰ ਲੱਗਦੀ ਹੈ ਕਿਸੇ ਨੂੰ ਵੀ ਇਹ ਬੰਦਾ ਸਮਗਲਰ ਹੈ ਔਰ ਇਹ 'ਤੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਨ ਡਿਆ, ਉੱਥੇ ਅਸੀਂ ਭਾਵੇਂ ਰਾਤ ਦੇ ਬਾਰਾਂ ਵਜੇ ਹੋਣਗੇ ਤਾਂ ਉੱਥੇ ਲੋਕਾਂ ਦੇ ਵਿੱਚ ਅਵੇਲੇਬਲ ਹੋਵਾਂਗੇ, ਲੋਕਾਂ ਦੇ ਵਿੱਚ ਸ਼ਮੂਲੀਅਤ ਕਰਕੇ ਉਹਨਾਂ ਲੋਕਾਂ ਨੂੰ ਜਿਹੜਾ ਬਣਦਾ ਉਹਨਾਂ ਦੀ ਜਗ੍ਹਾ ਹੈ ਸਲਾਖਾਂ ਦੇ ਪਿੱਛੇ ਉੱਥੇ ਪਹੁੰਚਾਵਾਂਗੇ।
ਯੁੱਧ ਨਸ਼ਿਆਂ ਵਿਰੁੱਧ ਆ, ਤਿੰਨ ਸਾਲ ਤੁਹਾਨੂੰ ਮੌ- ਮੌਕਾ ਮਿਲਿਆ, ਲਾਸਟ ਦੋ ਕੁ ਸਾਲ ਰਹਿ ਗਏ ਆ। ਹੁਣ ਆਣ ਕੇ ਪਤਾ ਲੱਗਾ ਕਿ ਪੰਜਾਬ ਤੇ ਨਸ਼ਾ ਹੀ ਬਹੁਤ ਆ, ਤੁਹਾਨੂੰ ਹੁਣ ਜਾਗ ਆਈ ਆ? ਇਹ ਦੱਸਿਓ ਮਥਰੇਵਾਲ ਸਾਹਿਬ।
ਤੁਸੀਂ ਵੇਖ ਲਓ, ਜਿਨ੍ਹਾਂ ਨੇ ਪੱਚੀ ਪੱਚੀ ਸਾਲ ਰਾਜ ਕੀਤਾ, ਉਹ ਹੁਣ ਬਾਹਾਂ ਖੜੀਆਂ ਕਰਕੇ ਕਿਸੇ ਵੇਲੇ ਕਹਿ ਦਿੰਦੇ ਆ ਸਾਨੂੰ ਲੈ ਕੇ ਆਓ, ਅਸੀਂ ਕਰਕੇ ਦਿਖਾਵਾਂਗੇ। ਉਹ ਪੱਚੀ ਸਾਲ ਕੀਤਾ, ਸਾਨੂੰ ਤਾਂ ਹੋਏ ਅਜੇ ਸਵਾ ਤਿੰਨ ਸਾਲ ਹੈ। ਮੈਂ ਕਹਾਂਗਾ ਤੁਹਾਡੇ ਵਰਗੇ ਵੀਰ ਜੇਕਰ ਅੱਜ ਸਮਾਜ ਦੇ ਵਿੱਚ ਹੈ ਨੇ, ਸਵਾਲ ਰੱਖਣ ਦੀ ਜੁਰਤ ਰੱਖਦੇ ਨੇ, ਰਾਜਨੀਤਿਕ ਲੋਕਾਂ ਨੂੰ ਇਹ ਚੀਜ਼ ਪੁੱਛਣ ਦੀ ਜੁਰਤ ਰੱਖਦੇ ਨੇ, ਤੇ ਮੈਂ ਤੁਹਾਨੂੰ ਸਲੂਟ ਵੀ ਕਰਦਾ ਤੁਹਾਡੇ ਵਰਗੇ ਵੀਰਾਂ ਨੂੰ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ, ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ। ਥੋੜੀ ਦੇਰ ਪਹਿਲਾਂ ਇੱਥੇ ਪ੍ਰੈਸ ਕਾਨਫਰੰਸ ਹੋਈ ਆ ਬਲਤੇਜ ਸਿੰਘ ਪੰਨੂ ਤੇ ਨਾਲ ਉਹਨਾਂ ਦੇ ਬੀਬੀ ਸੋਨੀਆ ਮਾਨ, ਜਿਹੜੇ ਕਿ ਥੋੜਾ ਸਮਾਂ ਪਹਿਲਾਂ ਹੀ ਆਮ ਆਦਮੀ ਪਾਰਟੀ ਚ ਆਏ ਆ ਤੇ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ ਕਿ ਮਾਝੇ ਦੇ ਵਿੱਚ ਜਿਹੜੀ ਨਸ਼ਾ ਮੁਹਿੰਮ ਚੱਲੀ ਆ ਉਹਦੇ ਪ੍ਰਧਾਨ ਥਾਪੇ ਗਏ ਆ। ਇਸ ਟਾਈਮ ਦੇ ਉੱਤੇ ਉਹਨਾਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਵਾ, ਵੱਡੇ ਵੱਡੇ ਜਜ਼ਬਾਤ ਸੀ ਉਹਨਾਂ ਦੇ ਕੋਲ ਤੇ ਉਹਨਾਂ ਜਜ਼ਬਾਤਾਂ ਨੇ ਉਹਨਾਂ ਨੇ ਕਿਹਾ ਸੀ ਕਿ ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ। ਪਰ ਨਸ਼ਾ ਮੁਕਤ ਕਰਦੇ ਤਾਂ ਤਿੰਨ ਸਾਲ ਹੋ ਗਏ ਆ। ਕਾਰਨ ਕੀ ਸੀ ਕਿ ਜਿਹੜਾ ਅੱਜ ਤੱਕ ਨਸ਼ਾ ਮੁਕਤ ਨਹੀਂ ਹੋ ਸਕਿਆ ਪੰਜਾਬ ਦੇ ਵਿੱਚ? ਕਿਉਂਕਿ ਜੇ ਆਪਾਂ ਥੋੜਾ ਸਮਾਂ ਪਹਿਲਾਂ ਦੀ ਗੱਲ ਕਰਦੇ ਹਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਦਰਬਾਰ ਸਾਹਿਬ ਬਹੁਤ ਬੱਚਿਆਂ ਨੂੰ ਲੈ ਕੇ ਆਏ ਸੀ, ਦਰਬਾਰ ਸਾਹਿਬ ਸਹੁੰ ਵੀ ਚੁੱਕੀ ਗਈ, ਬੱਚਿਆਂ ਨੂੰ ਸਹੁੰਆਂ ਚੁਕਾਈਆਂ ਗਈਆਂ ਕਿ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰ ਦੇਣਾ। ਪ੍ਰਸ਼ਾਸਨ ਕਿੱਥੇ ਖੜਾ ਵਾ? ਜੇ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਜਦੋਂ ਸਰਕਾਰ ਆਉਂਦੀ ਆ, ਹੁਣੇ ਬਲਤੇਜ ਸਿੰਘ ਪੰਨੂ ਨਾਲ ਗੱਲ ਹੋਈ ਸੀ, ਕਹਿੰਦੇ ਜਦੋਂ ਆਏ ਸੀ ਉਦੋਂ ਡਰ ਪੈ ਗਿਆ ਸੀ, ਤੇ ਉਹ ਡਰ ਖਤਮ ਕਿਉਂ ਹੋਇਆ? ਪੌਣੇ ਤਿੰਨ ਸਾਲ ਡਰ ਕਾਹਦਾ ਖਤਮ ਹੋ ਗਿਆ ਕਿ ਫਿਰ ਨਸ਼ਾ ਉਸੇ ਤਰ੍ਹਾਂ ਹੋਇਆ? ਜੇ ਪਹਿਲੇ ਦਿਨਾਂ ਦੇ ਨਸ਼ਾ ਖਤਮ ਹੋ ਸਕਦਾ ਬਿਨਾਂ ਆਰਡਰਾਂ ਤੋਂ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਆ ਗਈ ਆ, ਤੇ ਫਿਰ ਨਸ਼ਾ ਕਿਉਂ ਨਹੀਂ ਖਤਮ ਹੋਇਆ? ਇਹ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਨੌਜਵਾਨ ਆਗੂ ਜਿਨ੍ਹਾਂ ਨੂੰ ਅੰਮ੍ਰਿਤਸਰ ਦੀ ਕਮਾਂਡ ਸੰਭਾਲੀ ਹੋਈ ਆ ਆਮ ਆਦਮੀ ਪਾਰਟੀ ਨੇ ਤੇ ਯੁੱਧ ਨਸ਼ਾ ਵਿਰੁੱਧ ਲੈ ਕੇ ਚੱਲੇ ਆ, ਤੇ ਕਿੰਨੇ ਕੁ ਸਾਰਥਕ ਨਤੀਜੇ ਆਉਣਗੇ। ਕੁਲਦੀਪ ਸਿੰਘ ਜੀ ਮਥਰੇਵਾਲ ਸਾਡੇ ਨਾਲ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਕਾਲ ਚੈਨਲ ਦੇ ਸਾਰੇ ਹੀ ਸਰੋਤਿਆਂ ਨੂੰ ਆਪਣੇ ਵੱਲੋਂ ਬਖਸ਼ੀ ਹੋਈ ਫਤਿਹ ਸਾਂਝ ਪਾਉਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵੱਡੀ ਜ਼ਿੰਮੇਵਾਰੀ ਲੈ ਕੇ ਚੱਲੇ ਹੋ ਤੁਸੀਂ ਅੱਜ, ਤੁਹਾਡੀ ਜ਼ਿੰਮੇਵਾਰੀ ਸਟਾਰਟ ਹੋ ਚੁੱਕੀ ਹੈ ਕਿਉਂਕਿ ਅਨਾਉਂਸ ਹੋ ਚੁੱਕਿਆ ਤੁਹਾਡਾ ਨਾਮ ਵੀ। ਤੁਹਾਨੂੰ ਜ਼ਿੰਮੇਵਾਰੀ ਕਿੱਥੋਂ ਦਿੱਤੀ ਗਈ ਹੈ, ਖਾਸ ਕਰਕੇ ਅੰਮ੍ਰਿਤਸਰ ਦੀ ਕਿ ਅੰਮ੍ਰਿਤਸਰ ਤੋਂ ਬਾਹਰ ਵੀ?
ਨਹੀਂ, ਅੰਮ੍ਰਿਤਸਰ ਜੋ ਜ਼ਿਲ੍ਹਾ ਹੈ ਉਸ ਦੀ ਜ਼ਿੰਮੇਵਾਰੀ ਆਪਾਂ ਨੂੰ ਦਿੱਤੀ ਗਈ ਹੈ ਔਰ ਇਸ ਜ਼ਿੰਮੇਵਾਰੀ ਦੇ ਵਿੱਚ ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਵੀ ਕਰਦਾ, ਬੇਨਤੀ ਵੀ ਕਰਦਾ ਹਾਂ ਕਿ ਮੈਨੂੰ ਜਜ਼ਬਾਤਾਂ ਨੂੰ ਮੁੱਖ ਰੱਖ ਕੇ ਕੰਮ ਕਰਨ ਦਾ ਸਮਰੱਥਾ ਬਖਸ਼ੇ ਅਕਾਲ ਪੁਰਖ, ਕਿਉਂਕਿ ਜਿਹੜੇ ਯੁੱਧ ਦੇ ਵਿੱਚ ਅਸੀਂ ਜਾ ਰਹੇ ਹਾਂ, ਇਹ ਸਾਡੀ ਪੀੜ੍ਹੀ ਜਿਹੜੀ ਆ ਤਕਰੀਬਨ ਪਿਛਲੇ ਵੀਹ ਸਾਲ ਤੋਂ ਜੋ ਪੰਜਾਬ ਦੇ ਹਾਲਾਤ ਨੇ, ਜਿਹੜੇ ਹਾਲਾਤਾਂ ਦੇ ਵਿੱਚੋਂ ਦੀ ਪੰਜਾਬ ਅੱਜ ਗੁਜ਼ਰ ਰਿਹਾ ਵਾ, ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ।
ਜ਼ਿਲ੍ਹੇ ਦੀ
ਜਿਹੜਾ ਪੰਜਾਬ ਪ੍ਰਤੀ ਦਰਦ ਰੱਖਦਾ ਹੈ, ਜਿਹੜਾ ਪੰਜਾਬ ਦੀਆਂ ਪਿਛਲੇ ਸਮਿਆਂ ਦੇ ਵਿੱਚ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਯਾਦ ਕਰਦਾ ਹੈ, ਜਿਹੜਾ ਪੰਜਾਬ ਦੇ ਵਿੱਚ ਜਨਮੇ ਯੋਧਿਆਂ ਨੂੰ ਯਾਦ ਕਰਦਾ ਹੈ, ਉਹ ਚੀਜ਼ਾਂ ਨੂੰ ਜਦੋਂ ਅਸੀਂ ਤੱਕਦੇ ਹਾਂ ਤੇ ਅੱਜ ਦੇ ਪੰਜਾਬ ਦੇ ਹਾਲਾਤਾਂ ਵੱਲ ਦੇਖਦੇ ਹਾਂ ਤੇ ਸਾਡੇ ਜਜ਼ਬਾਤ ਜਿਹੜੇ ਆ ਉੱਭਰ ਕੇ ਸਾਹਮਣੇ ਆਉਂਦੇ ਆ।
ਜਜ਼ਬਾਤੀ ਜਜ਼ਬਾਤੀ ਲੋਕ ਘੱਟ ਹੀ ਸਫਲ ਹੁੰਦੇ ਹੁੰਦੇ ਆ ਰਾਜਨੀਤੀ 'ਚ। ਇਹ ਵੀ ਧਿਆਨ ਰੱਖ ਲਿਓ ਕਿ ਬਹੁਤੇ ਜਜ਼ਬਾਤ ਅੱਗੇ ਹੋ ਗਏ ਤੇ ਰਾਜਨੀਤੀ ਸ਼ਾਇਦ ਜਜ਼ਬਾਤਾਂ ਨਾਲ ਨਹੀਂ ਚੱਲਣੀ। ਕਿੱਦਾਂ ਲੱਗਦਾ ਤੁਹਾਨੂੰ, ਸਫਲ ਹੋ ਜਾਓਗੇ ਤੁਸੀਂ? ਯੁੱਧ ਨਸ਼ਿਆਂ ਵਿਰੁੱਧ ਆ, ਤਿੰਨ ਸਾਲ ਤੁਹਾਨੂੰ ਮੌ- ਮੌਕਾ ਮਿਲਿਆ, ਲਾਸਟ ਦੋ ਸਾਲ ਰਹਿ ਗਏ ਆ। ਹੁਣ ਆਣ ਕੇ ਪਤਾ ਲੱਗਾ ਕਿ ਪੰਜਾਬ ਤੇ ਨਸ਼ਾ ਹੀ ਬਹੁਤ ਆ, ਤੁਹਾਨੂੰ ਹੁਣ ਜਾਗ ਆਈ ਆ? ਇਹ ਦੱਸਿਓ ਮਥਰੇਵਾਲ ਸਾਹਿਬ।
ਨਹੀਂ ਨਹੀਂ, ਇਹ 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 ਗੱਲ ਨਹੀਂ ਹੈ ਕਿ ਜਾਗ ਹੁਣ ਆਈ ਹੈ। ਕਿਸੇ ਵੀ ਚੀਜ਼ ਨੂੰ ਤੁਹਾਨੂੰ ਪਤਾ ਹੈ, ਲੰਮੇ ਸਮੇਂ ਤੋਂ ਇਹ ਜਿਹੜੀ ਕੜੀ ਹੈ ਜੁੜੀ ਹੋਈ ਸੀ ਨਸ਼ੇ ਦੇ ਨਾਲ ਲੋਕਾਂ ਦੇ, ਜਿਹੜੇ ਵਿਕਰੇਤਾ ਨੇ ਇਹਦੇ, ਜਿਹੜੇ ਵੱਡੇ ਵੱਡੇ ਇਹਦੇ ਵਿੱਚ ਸਮਗਲਰ ਨੇ, ਉਹਨਾਂ ਦੀ ਜਿਹੜੀ ਕੜੀਆਂ ਸੀਗੀਆਂ, ਉਹਨਾਂ ਦੇ ਜਿਹੜੇ ਮੈਂ ਕਹਿ ਲਵਾਂ ਕਿ ਹਰ ਘਰ ਦੇ ਵਿੱਚ ਰਾਜਨੀਤਿਕ ਤੌਰ ਤੇ ਔਰ ਜੇ ਕਹਿ ਲਈਏ ਅਫਸਰਸ਼ਾਹੀ ਦੇ ਤੌਰ ਤੇ, ਤਾਂ ਉਹਨਾਂ ਦੀਆਂ ਕੜੀਆਂ ਬੜੇ ਵੱਡੇ ਲੈਵਲ ਤੇ ਜੁੜੀਆਂ ਹੋਈਆਂ ਸੀ।
ਤੋੜੋਗੇ?
ਉਹਨਾਂ ਚੀਜ਼ਾਂ ਨੂੰ ਤੋੜਨ ਦੇ ਲਈ, ਉਹਨਾਂ ਚੀਜ਼ਾਂ ਨੂੰ ਸਮਝਣ ਦੇ ਲਈ ਜਿਹੜਾ ਸਰਕਾਰਾਂ ਨੇ, ਕਿਉਂਕਿ ਆਮ ਆਦਮੀ ਪਾਰਟੀ ਇੱਕ ਮੈਂ ਕਹਿ ਲਵਾਂ ਕਿ ਇੱਕ ਤੇਰਾਂ ਚੌਦਾਂ ਸਾਲ ਦਾ ਬੱਚਾ ਹੈ ਰਾਜਨੀਤੀ ਦੇ ਵਿੱਚ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਹੈ ਉਹ ਪੰਜਾਬ ਦੇ ਵਿੱਚ ਸਵਾ ਕੁ ਤਿੰਨ ਸਾਲ ਦੇ ਕਰੀਬ ਹੋ ਚੱਲੇ ਆ ਸਾਡੀ ਸਰਕਾਰ ਬਣੀ ਨੂੰ। ਉਹਨਾਂ ਕੜੀਆਂ ਨੂੰ ਤੋੜਨ ਦੇ ਲਈ ਸਮਾਂ ਲੱਗਦਾ ਹੈ। ਸਾਡੇ ਜਿਹੜੇ ਭੈਣ ਭਰਾ, ਸਾਡੇ ਬੱਚੇ, ਸਾਡੀਆਂ ਬੱਚੀਆਂ ਜਿਹੜੀਆਂ ਇਸ ਦਲਦਲ ਦੇ ਵਿੱਚ ਧੱਕੇ ਗਏ ਨੇ, ਉਹਨਾਂ ਨੂੰ ਕਿਹੜੇ ਤਰੀਕੇ ਦੇ ਨਾਲ ਅਸੀਂ ਦਲਦਲ ਦੇ ਵਿੱਚੋਂ ਕੱਢ ਕੇ ਫਿਰ ਉਹਨਾਂ ਨੂੰ ਰੀਫਰੈਸ਼ ਕਰਕੇ, ਮੈਂ ਕਹਾਂਗਾ ਉਹਨਾਂ ਨੂੰ ਫਿਰ ਤੰਦਰੁਸਤ ਕਰਕੇ ਅਸੀਂ ਸਮਾਜ ਦੇ ਵਿੱਚ ਲੈ ਕੇ ਆਉਣਾ ਵਾ, ਉਸ ਪ੍ਰਤੀ ਜਿਹੜੀਆਂ ਪਲਾਨਿੰਗਾਂ ਸੀਗੀਆਂ ਉਹ ਵੀ ਸਰਕਾਰ ਨੂੰ ਕਰਨੀਆਂ ਪੈਂਦੀਆਂ ਵਾ।
ਮਥਰੇਵਾਲ ਸਾਹਿਬ, ਵੱਡੀਆਂ ਜ਼ਿੰਮੇਵਾਰੀਆਂ ਬਣ ਜਾਣੀਆਂ ਤੁਹਾਡੀਆਂ। ਮੈਂ ਉਦਾਹਰਨ ਦਿੱਤੀ ਸੀ ਇੱਥੇ ਬੀਬੀ ਸੋਨੀਆ ਮਾਨ, ਜਿੱਥੇ ਤੁਸੀਂ ਬੈਠੇ ਹੋ ਇੱਥੇ ਪੰਨੂ ਸਾਹਿਬ ਬੈਠੇ ਸੀ, ਜਿੱਥੇ ਮੈਂ ਬੈਠਾ ਇੱਥੇ ਸੋਨੀਆ ਮਾਨ ਜੀ ਬੈਠੇ ਸੀ। ਮੈਂ ਸਵਾਲ ਕੀਤਾ ਸੀ ਕਿ ਗੁਰੂ ਨਾਨਕ ਹਸਪੀਟਲ ਚੱਲ ਜਾਓ, ਪੰਜ ਪੰਜ ਸਾਲ ਤੋਂ ਨੌਜਵਾਨ ਗੋਲੀਆਂ ਖਾ ਰਹੇ ਆ, ਤਿੰਨ ਤਿੰਨ ਸਾਲ ਤੋਂ ਨੌਜਵਾਨ ਗੋਲੀਆਂ ਖਾ ਰਹੇ ਆ, ਤੇ ਜੇ ਗੋਲੀਆਂ ਖਾ ਕੇ ਗੁਜ਼ਾਰਾ ਕਰਨਾ, ਨਸ਼ਾ ਹੀ ਰੋਜ਼ ਦੇਈ ਜਾਣਾ, ਤੇ ਫਿਰ ਸੁਧਾਰ ਕਾਹਦਾ? ਉਹ ਕਦੀ ਜਾਓਗੇ ਉੱਥੇ ਉਹ ਸੈਂਟਰ ਦੇ ਵਿੱਚ, ਮਾਰੋਗੇ ਨਿਗਾਹ ਕਿ ਗੋਲੀਆਂ ਕਿਹਨੂੰ ਦਿੰਦੇ ਹੋ, ਕਿੰਨਿਆਂ ਕੁ ਦਾ ਇਲਾਜ ਕਰ ਚੁੱਕੇ ਹੋ, ਕਿੰਨਿਆਂ ਦੀਆਂ ਗੋਲੀਆਂ ਛਡਾਤੀਆਂ? ਉੱਥੇ ਜਿਹੜੇ ਮਾਹਰ ਬੈਠੇ ਆ ਉਹਨਾਂ ਨੂੰ ਸਵਾਲ ਕਰਨਾ ਵੀ ਤੁਹਾਡਾ ਫਰਜ਼ ਬਣਦਾ।
ਬਹੁਤ ਵਧੀਆ ਸਵਾਲ ਜੀ। ਮੈਂ ਕਹਾਂਗਾ ਤੁਹਾਡੇ ਵਰਗੇ ਵੀਰ ਜੇਕਰ ਅੱਜ ਸਮਾਜ ਦੇ ਵਿੱਚ ਹੈ ਨੇ, ਸਵਾਲ ਰੱਖਣ ਦੀ ਜੁਰਤ ਰੱਖਦੇ ਨੇ, ਰਾਜਨੀਤਿਕ ਲੋਕਾਂ ਨੂੰ ਇਹ ਚੀਜ਼ ਪੁੱਛਣ ਦੀ ਜੁਰਤ ਰੱਖਦੇ ਨੇ, ਤੇ ਮੈਂ ਤੁਹਾਨੂੰ ਸਲੂਟ ਵੀ ਕਰਦਾ ਤੁਹਾਡੇ ਵਰਗੇ ਵੀਰਾਂ ਨੂੰ। ਔਰ ਜਿਹੜਾ ਤੁਸੀਂ ਸਵਾਲ ਕੀਤਾ ਵੀ ਇਸ ਚੀਜ਼ ਤੇ ਤੁਸੀਂ ਗੌਰ ਕਰੋਗੇ ਵੀ ਅੱਜ ਉਹ ਪੰਜਾਂ ਪੰਜਾਂ ਸਾਲਾਂ ਤੋਂ ਲੋਕ ਉਸ ਦਲਦਲ ਦੇ ਵਿੱਚ ਪਏ ਨੇ, ਉਹ ਉੱਪਰ ਦੂਜੇ ਬੰਨੇ ਛੱਡ ਕੇ ਦੂਸਰੇ ਬੰਨੇ ਇੱਕ ਮੈਂ ਕਹਾਂ ਵੀ ਚਾਹ ਨੂੰ ਛੱਡ ਕੇ ਤਾਂ ਆਪਾਂ ਕੌਫੀ ਪੀਣੀ ਪੀਣੀ ਸ਼ੁਰੂ ਕਰ ਦਈਏ, ਹਾਲਾਤ ਉਹੀ ਹੀ ਹੋ ਗਏ। ਉਹਨਾਂ ਚੀਜ਼ਾਂ ਤੇ ਵੀ, ਹਾਂ, ਉਹਨਾਂ ਚੀਜ਼ਾਂ ਤੇ ਬਿਲਕੁਲ ਜਿਹੜੀਆਂ ਵਾ ਸੁਝਾਅ ਲੈ ਰਹੇ ਲੈ ਜਾ ਰਹੇ ਨੇ ਜਿਹੜੇ ਡਾਕਟਰ ਨੇ ਸਾਡੇ, ਉਹਨਾਂ ਮਾਹਿਰਾਂ ਦੇ ਵੀ ਇਹਨਾਂ ਇਸ ਚੀਜ਼ ਤੇ ਕੀ ਕੀਤਾ ਜਾਵੇ, ਕਿਵੇਂ ਇਹਨਾਂ ਚੀਜ਼ਾਂ ਨੂੰ ਆਪਾਂ ਗੋਲੀ ਤੋਂ ਇਹਨਾਂ ਨੂੰ ਲਾਂਭੇ ਕਰ ਸਕਦੇ ਹਾਂ। ਉਹ ਵੀ ਚੀਜ਼ਾਂ ਪਲਾਨਿੰਗਾਂ ਜਿਹੜੀਆਂ ਬਿਲਕੁਲ ਚੱਲ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਇਸ ਚੀਜ਼ ਦਾ ਰਿਜ਼ਲਟ ਵੀ ਤੁਹਾਨੂੰ ਸਾਹਮਣੇ ਆਵੇਗਾ।
ਜ਼ਿੰਮੇਵਾਰੀ, ਮੈਂ- ਮੈਂ ਤੁਹਾਡੀ ਗੱਲ ਮਾਫ ਕਰਨਾ ਰੁਕਦੀ ਹੈ, ਜ਼ਿੰਮੇਵਾਰੀ ਤੁਹਾਡੇ ਕੋਲ ਅੰਮ੍ਰਿਤਸਰ ਦੀ ਹੈ ਨਾ, ਮੈਂ ਤਾਂ ਤੁਹਾਨੂੰ ਜ਼ਿਕਰ ਕੀਤਾ ਕਿ ਆਪਣੀ ਟੀਮ ਦੇ ਨਾਲ ਪੰਦਰਾਂ ਕੁ ਦਿਨਾਂ ਬਾਅਦ ਲਾਇਆ ਕਰੋ ਚੱਕਰ ਉੱਥੇ, ਨੌਜਵਾਨ ਆਉਂ ਜਾਂਦੇ ਆ, ਉਹਨਾਂ ਨਾਲ ਬੈਠਿਆ ਕਰੋ, ਗੱਲਬਾਤ ਕਰੋ। ਮੈਂ ਗੱਲ ਕੀਤੀ ਉਹਨਾਂ ਨੌਜਵਾਨਾਂ ਨਾਲ, ਉਹਨਾਂ ਜੀਭ ਦੇ ਥੱਲੇ ਗੋਲੀ ਰੱਖੀ ਹੋਈ ਸੀ ਤੇ ਮੇਰੇ ਨਾਲ ਗੱਲਾਂ ਬਾਤਾਂ ਕਰਦੇ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਨੌਜਵਾਨਾਂ ਨੂੰ, ਯਾਰ ਛੱਡ ਨਹੀਂ ਸਕਦੇ? ਕਹਿੰਦੇ ਛੱਡ ਰਹੇ ਆ। ਜਦੋਂ ਪੁੱਛਿਆ ਕਿੰਨੇ ਕਿੰਨੇ ਸਾਲ ਹੋ ਗਏ ਆ, ਕੋਈ ਤਿੰਨ ਸਾਲ, ਕੋਈ ਪੰਜ ਸਾਲ ਤੋਂ ਖਾ ਰਿਹਾ ਸੀ।
ਬਿਲਕੁਲ, ਇਸ ਚੀਜ਼ ਦੇ ਵਿੱਚ ਮੈਂ ਕਹਾਂਗਾ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹਨਾਂ ਦਾ ਕਿਤੇ ਅਵੇਸਲਾਪਨ ਸੀਗਾ, ਕਿਉਂਕਿ ਮੈਂ ਇਹ ਨਹੀਂ ਕਹਿ ਸਕਦਾ ਵੀ ਕਿਤੇ ਉਹਨਾਂ ਯਤਨ ਨਾ ਕੀਤੇ ਹੋਣਗੇ। ਯਤਨ ਹਰ ਕੋਈ ਕਰਦਾ ਹੈ, ਇਹ ਨਹੀਂ ਆਪਾਂ ਬਿਲਕੁਲ ਕਹਿ ਦਈਏ ਵੀ ਕੋਈ ਸਫਾਇਆ ਹੀ ਹੋ ਜਾਂਦਾ, ਨਹੀਂ। ਪਰ ਉੱਥੇ ਕਿਤੇ ਨਾ ਕਿਤੇ ਜਿਹੜੇ ਰਾਜਨੀਤਿਕ ਲੋਕ ਸੀਗੇ, ਖੁਦ ਉਸ ਚੀਜ਼ ਦੇ ਵਿੱਚ ਇਨਵੋਲਵ ਸੀਗੇ। ਪਰ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਚੀਜ਼ ਦਾ ਤੁਹਾਨੂੰ ਅਹ, ਬੜਾ ਵਧੀਆ ਸੁਨੇਹਾ ਮਿਲੇਗਾ ਵੀ ਸਾਡੀ ਪਾਰਟੀ ਦੇ ਵਿੱਚ ਕੋਈ ਵੀ ਸਾਡਾ ਨੁਮਾਇੰਦਾ, ਕੋਈ ਐਮਐਲਏ ਸਾਹਿਬ, ਕੋਈ ਮੰਤਰੀ ਸਾਹਿਬ ਜਾਂ ਕੋਈ ਅਹੁਦੇਦਾਰ ਸਾਹਿਬ ਇਸ ਚੀਜ਼ ਦੇ ਵਿੱਚ ਤੁਹਾਨੂੰ ਲਿਪਤ ਨਹੀਂ ਮਿਲੇਗਾ।
ਪ੍ਰਸ਼ਾਸਨ ਦੀਆਂ ਫੋਟੋਆਂ ਆ ਜਾਂਦੀਆਂ ਤੁਹਾਡੇ। ਹੁਣੇ ਮੈਂ ਬਲਤੇਜ ਸਿੰਘ ਪੰਨੂ ਨਾਲ ਗੱਲ ਕੀਤੀ ਸੀ, ਕਹਿੰਦੇ ਕਾਲੀਆਂ ਭੇਡਾਂ ਹਰ ਇੱਕ ਪਾਸੇ ਹੁੰਦੀਆਂ, ਥਾਰ ਵਾਲੀ ਬੀਬੀ ਦੀ ਬਹੁਤ ਚਰਚਾ ਚੱਲ ਰਹੀ ਹੈ ਅੱਜ ਕੱਲ੍ਹ।
ਬਿਲਕੁਲ ਚੱਲ ਰਹੀ ਹੈ, ਚੱਲ ਰਹੀ ਹੈ ਔਰ ਉਸ ਪ੍ਰਤੀ ਸਰਕਾਰ ਬਿਲਕੁਲ ਸੰਜੀਦਾ ਹੈ। ਉਹ ਚੀਜ਼ਾਂ ਤੁਸੀਂ ਦੇਖਿਆ ਵੀ ਕੱਲ ਪਰਸੋਂ ਦੀਆਂ ਤੁਸੀਂ ਅਖਬਾਰਾਂ ਪੜ੍ਹ ਲਿਓ ਵੀ ਅਸੀਂ ਕੱਲ ਬਠਿੰਡੇ ਸਾਈਡ ਤੋਂ ਤਿੰਨ ਐਸਐਚਓ ਸੀਗੇ ਜਿਨ੍ਹਾਂ ਨੂੰ ਮੁਅੱਤਲ ਕੀਤਾ ਹੈ। ਉਹ ਕਿਸ ਲਈ ਕੀਤਾ? ਕਿ ਉਹਨਾਂ ਨੇ ਇੱਕ ਨਸ਼ੇ ਵਾਲੇ ਬੰਦਾ ਆਇਆ, ਪਤਾ ਨਹੀਂ ਉਹਨਾਂ ਦੇ ਮਨ ਦੇ ਵਿੱਚ ਕੀ ਖਿਆਲ ਆਇਆ, ਉਹਨਾਂ ਨੇ ਉਹਨੂੰ ਛੱਡ ਦਿੱਤਾ। ਫੜਿਆ ਸੀਗਾ ਬੰਦਾ, ਉਹਨੂੰ ਛੱਡ ਦਿੱਤਾ। ਪਰ ਸਰਕਾਰ ਨੇ ਉਸ ਵੇਲੇ ਇਮੀਡੀਏਟ ਉਸ ਨਾ ਸਰਕਾਰ ਦਾ ਕੋਈ ਪ੍ਰੈਸ਼ਰ, ਜੇ ਸਰਕਾਰ ਦਾ ਪ੍ਰੈਸ਼ਰ ਹੁੰਦਾ ਤਾਂ ਉਹ ਮੁਅੱਤਲ ਨਾ ਹੁੰਦਾ ਐਸਐਚਓ। ਇਸ ਚੀਜ਼ ਨੂੰ ਸਮਝਦੇ ਜੀ? ਜੇ ਸਰਕਾਰ ਦਾ ਕੋਈ ਨੁਮਾਇੰਦੇ ਦਾ ਪਿੱਛੇ ਕੋਈ ਉਹਦੇ ਪਿੱਛੇ ਫੋਨ ਹੁੰਦਾ ਜਾਂ ਕੋਈ ਵੀ ਗੱਲਬਾਤ ਹੁੰਦੀ ਤਾਂ ਉਹ ਮੁਅੱਤਲ ਨਾ ਹੁੰਦਾ। ਉਸੇ ਵੇਲੇ ਉਹਨਾਂ ਨੂੰ ਮੁਅੱਤਲ ਕੀਤਾ। ਔਰ ਕੱਲ ਦੇ ਵਿ- ਪਿਛਲੇ ਤਿੰਨਾਂ ਦਿਨਾਂ ਦੇ ਵਿੱਚ ਮੇਰੇ ਹਿਸਾਬ ਨਾਲ ਸੱਤ ਤੋਂ ਅੱਠ ਐਸੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਮੁਅੱਤਲ ਕਰਕੇ ਉਹਨਾਂ ਨੂੰ ਦੱਸਿਆ ਵੀ ਨਹੀਂ, ਇਦਾਂ ਨਹੀਂ ਚੱਲੇਗਾ। ਇਹ ਅਸੀਂ ਪੰਜਾਬ ਦੇ ਵਿੱਚ ਸੱਤਰ ਸੱਤਰ ਬਹੱਤਰ ਬਹੱਤਰ ਸਾਲ ਦੇ ਸਾਡੇ ਨੌਜਵਾਨ ਬਜ਼ੁਰਗ ਸੀਗੇ ਜਿਨ੍ਹਾਂ ਨੇ ਖੰਡਾ ਵਾਹ ਕੇ ਦਿਖਾਇਆ, ਤਾਂ ਅੱਜ ਸਾਡੇ ਵੀਹ ਵੀਹ ਸਾਲ ਦੇ ਨੌਜਵਾਨ ਜੋ ਸੜਕਾਂ ਤੇ ਡਿੱਗੇ ਨਜ਼ਰ ਆਉਂਦੇ ਆ ਤਾਂ ਬੜਾ ਦੁੱਖ ਹੁੰਦਾ, ਬਹੁਤ ਸ਼ਰਮ ਮਹਿਸੂਸ ਹੁੰਦੀ। ਉਸ ਚੀਜ਼ ਤੇ ਲੱਗੇ ਹੋਏ ਆ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਉਹ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਉਹ ਡਿਊਟੀ ਦਿੱਤੀ ਆ ਜਿਹੜੀ ਇੱਕ ਸੇਵਾ ਵੀ ਹੈ, ਸਮਾਜ ਭਲਾਈ ਵੀ ਹੈ, ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਦੇ ਲਈ ਜੇ ਮੈਂ ਉਸ ਚੀਜ਼ ਦੇ ਵਿੱਚ ਆਪਣਾ ਯੋਗਦਾਨ ਪਾ ਸਕਾਂ, ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਾਨੂੰ ਯਾਦ ਰੱਖਣਗੇ।
ਕੁਲਦੀਪ ਸਿੰਘ ਮਥਰੇਵਾਲ, ਕੁਰਸੀ ਵੱਲ ਧਿਆਨ ਪਾਸ ਰੱਖਣਗੇ ਕਿ ਨੌਜਵਾਨਾਂ ਨੂੰ ਬਚਾਉਣ ਵਾਲੇ ਪਾਸੇ ਧਿਆਨ ਹੋ? ਕਈ ਵਾਰ ਇਹ ਹੁੰਦਾ ਕਿ ਮੇਰੀ ਕੁਰਸੀ ਜਿਹੜੀ ਆ ਅੱਜ ਇਸ ਲੈਵਲ ਤੇ ਆ, ਕੱਲ੍ਹ ਨੂੰ ਉਸ ਵੱਡੀ ਲੈਵਲ ਤੇ ਹੋਵੇ, ਉਸ ਤੋਂ ਬਾਅਦ ਵੱਡੇ ਲੈਵਲ ਤੇ ਹੋ ਜੇ, ਸ਼ਾਇਦ ਕੁਰਸੀ ਬਚਾਉਣ ਦੀ ਖਾਤਰ ਕਿ ਜਾਂ ਜਿਹੜਾ ਤੁਸੀਂ ਧਰਵਾਸ ਦੇ ਰਹੇ ਹੋ ਚੈਨਲ ਦੇ ਉੱਤੇ ਕਿ ਸੱਚੀ ਇਹ ਧਿਆਨ ਆ ਨੌਜਵਾਨਾਂ ਨੂੰ ਬਚਾਉਣ ਲਈ? ਅੱਜ ਕੱਲ੍ਹ ਤਾਂ ਸਾਡੀਆਂ ਧੀਆਂ ਜਿਹੜੀਆਂ ਉਹ ਵੀ ਗ੍ਰਸਤ ਹੋ ਚੁੱਕੀਆਂ।
ਬਿਲਕੁਲ ਜੀ, ਮੈਂ ਉਹੀ ਚੀਜ਼ ਕਹਿ ਰਿਹਾ ਵੀ ਸਾਡੀਆਂ ਪੀੜ੍ਹੀਆਂ ਬਰਬਾਦ ਹੋ ਰਹੀਆਂ, ਐਦੋਂ ਅੱਗੇ ਨਹੀਂ ਕੁਝ ਹੋ ਸਕਦਾ। ਵੀ ਉਸ ਪੀੜ੍ਹੀਆਂ ਨੂੰ ਬਚਾਉਣ ਦੇ ਲਈ ਅਕਾਲ ਪੁਰਖ ਨੇ ਸਾਡੇ ਵਰਗੇ ਬੰਦਿਆਂ ਦੀ ਡਿਊਟੀ ਲਾਈ ਹੈ, ਤੋ ਡਿਊਟੀ ਅਸੀਂ ਤਨ ਮਨ ਧਨ ਦੇ ਨਾਲ ਬਾਖੂਬੀ ਨਿਭਾਵਾਂਗੇ। ਉਹ ਚੌਵੀ ਘੰਟੇ ਅਸੀਂ ਲੋਕਾਂ ਦੇ ਵਿੱਚ ਹਾਜ਼ਰ ਵਾਂ। ਜਿੱਥੇ ਵੀ ਕੋਈ ਕਸਰ ਲੱਗਦੀ ਹੈ ਕਿਸੇ ਨੂੰ ਵੀ ਇਹ ਬੰਦਾ ਸਮਗਲਰ ਹੈ ਔਰ ਇਹ 'ਤੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਨ ਡਿਆ, ਉੱਥੇ ਅਸੀਂ ਭਾਵੇਂ ਰਾਤ ਦੇ ਬਾਰਾਂ ਵਜੇ ਹੋਣਗੇ ਤਾਂ ਉੱਥੇ ਲੋਕਾਂ ਦੇ ਵਿੱਚ ਅਵੇਲੇਬਲ ਹੋਵਾਂਗੇ, ਲੋਕਾਂ ਦੇ ਵਿੱਚ ਸ਼ਮੂਲੀਅਤ ਕਰਕੇ ਉਹਨਾਂ ਲੋਕਾਂ ਨੂੰ ਜਿਹੜਾ ਬਣਦਾ ਉਹਨਾਂ ਦੀ ਜਗ੍ਹਾ ਹੈ ਸਲਾਖਾਂ ਦੇ ਪਿੱਛੇ ਉੱਥੇ ਪਹੁੰਚਾਵਾਂਗੇ। ਤੇ ਲੋਕਾਂ ਨੂੰ ਇਹ ਚੀਜ਼ ਪੰਜਾਂ ਸਾਲਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀਗੇ ਆਮ ਆਦਮੀ ਪਾਰਟੀ ਨੇ, ਸਾਡਾ ਹੰਡਰਡ ਪਰਸੈਂਟ ਜਿਹੜਾ ਵਾ ਉਹਦੇ ਵਿੱਚ ਸ਼ਮੂਲੀਅਤ ਹੋਊਗੀ, ਉਹ ਕੰਮ ਕਰਨ ਦੇ ਵਿੱਚ ਵੀ ਅਸੀਂ ਕਰਕੇ ਦਿਖਾਵਾਂਗੇ ਹੰਡਰਡ ਪਰਸੈਂਟ ਵੀ ਅਸੀਂ ਕੀਤਾ ਹੈ। ਤੇ ਫਿਰ ਸਤਾਈ ਦੇ ਵਿੱਚ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਵਾਂਗੇ ਵੀ ਆਹ ਕੰਮ ਤੁਸ- ਤੁਹਾਨੂੰ ਕਹੇ ਸੀ ਵੀ ਤੇ ਅਸੀਂ ਕਰਕੇ ਦਿਖਾਏ ਨੇ।
ਇੱਕ ਚੀਜ਼ ਇਹ ਕਹਿੰਦੇ ਹੁੰਦੀ ਸਰਕਾਰ ਕਿ ਜੇ ਕੁਝ ਕਰਕੇ ਦਿਖਾ ਲਾਂਗੇ ਤੇ ਵਾਪਸ ਆਵਾਂਗੇ। ਇਹ ਵਾਅਦਾ ਤੁਸੀਂ ਕਰ ਰਹੇ ਹੋ ਅੱਜ, ਤਿੰਨ ਸਾਲ ਹੋ ਚੁੱਕੇ ਆ, ਸਵਾ ਤਿੰਨ ਸਾਲ ਜਦ ਤੁਸੀਂ ਆਪ ਹੀ ਦੱਸਿਆ, ਤੇ ਥੋੜਾ ਸਮਾਂ ਰਹਿ ਗਿਆ। ਵੈਸੇ ਇਹ ਹੋਊਗੀ ਬਾਂਹ ਖੜੀ ਮਥਰੇਵਾਲ ਸਾਹਿਬ ਦੀ ਵੋਟਾਂ ਮੰਗਣ ਵੇਲੇ ਕਿ ਹਾਂਜੀ, ਪੰਜਾਬ ਅੰਮ੍ਰਿਤਸਰ ਦੀ ਡਿਊਟੀ ਦਿੱਤੀ ਸੀ, ਅੰਮ੍ਰਿਤਸਰ ਨਸ਼ਾ ਮੁਕਤ ਕਰ ਚੁੱਕੇ ਹਾਂ ਅਸੀਂ?
ਬਿਲਕੁਲ ਜੀ, ਇਹ ਚੀਜ਼ ਹੋਵੇਗਾ। ਤੁਸੀਂ ਵੇਖ ਲਓ, ਜਿਨ੍ਹਾਂ ਨੇ ਪੱਚੀ ਪੱਚੀ ਸਾਲ ਰਾਜ ਕੀਤਾ, ਉਹ ਹੁਣ ਬਾਹਾਂ ਖੜੀਆਂ ਕਰਕੇ ਕਿਸੇ ਵੇਲੇ ਕਹਿ ਦਿੰਦੇ ਆ ਸਾਨੂੰ ਲੈ ਕੇ ਆਓ, ਅਸੀਂ ਕਰਕੇ ਦਿਖਾਵਾਂਗੇ। ਉਹ ਪੱਚੀ ਸਾਲ ਕੀਤਾ ਹੈ, ਸਾਨੂੰ ਤਾਂ ਹੋਏ ਅਜੇ ਸਵਾ ਤਿੰਨ ਸਾਲ ਹੈ। ਉਹ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਸਭ ਤੋਂ ਵੱਧ ਵੱਡਾ ਮੁੱਦਾ ਸੀਗਾ ਜਿਹੜੀਆਂ ਇਹ ਟਾਂਗਾ ਮਾਰਦੇ ਸੀਗੇ ਵਿਰੋਧੀ ਅਕਾਲੀ ਤੇ ਕਾਂਗਰਸੀ ਵੀ ਕਦੇ ਵੀ ਛੇ ਸੌ ਯੂਨਿਟ ਬਿਜਲੀ ਜਿਹੜੀ ਆ ਇਹ ਲੋਕਾਂ ਨੂੰ ਦਿੱਤੀ ਨਹੀਂ ਜਾ ਸਕਦੀ ਕਹਿੰਦੇ ਸੀ, ਪਰ ਦੋ ਮਹੀਨਿਆਂ ਦੇ ਵਿੱਚ ਵਿੱਚ ਸਰਕਾਰ ਨੇ ਉਹ ਵਾਅਦੇ ਨੂੰ ਜਿਹੜਾ ਪੂਰਾ ਕੀਤਾ। ਔਰ ਉਹ ਵਾਅਦੇ ਛੱਡ ਦਿਓ ਤੁਸੀਂ, ਇਸ ਵੇਲੇ ਸਾਡੇ ਟਾਰਗੇਟ ਇੱਕੋ ਹੀ ਆ ਸਾਡਾ, ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ ਹੈ। ਔਰ ਨਸ਼ੇ ਦੇ ਵਿਰੁੱਧ ਜਿਹੜੀ ਜੰਗ ਹੈ ਸਾਡੀ, ਇਸ ਨੂੰ ਬਾਖੂਬੀ ਅਸੀਂ ਘਰ ਘਰ ਤੱਕ ਪਹੁੰਚਾਵਾਂਗੇ, ਹਰ ਕੁੰਡਾ ਖੜਕਾਵਾਂਗੇ, ਹਰ ਘਰ ਦੇ ਵਿੱਚ ਜਾਵਾਂਗੇ ਵੀ ਜੇਕਰ ਸਾਡਾ ਕੋਈ ਭੈਣ ਭਰਾ ਇਸ ਇਹਦੇ ਵਿੱਚ ਲਪਤ ਹੈ, ਬਿਮਾਰ ਹੈ, ਤਾਂ ਉਹਨੂੰ ਬਿਮਾਰੀ ਤੋਂ ਕਿਵੇਂ ਬਾਹਰ ਕੱਢਣਾ। ਤੇ ਜਿਹੜੇ ਲੋਕ ਇਹਦੇ ਵਿੱਚ ਸਮਗਲਰ ਨੇ ਜਾਂ ਲੋਕਾਂ ਦੀ ਨੌਜਵਾਨੀ ਨੂੰ ਖਤਮ ਕਰਨ ਦੇ ਵਿੱਚ ਉਹਨਾਂ ਦਾ ਯੋਗਦਾਨ ਹੈ, ਆਪਣੇ ਘਰੇ ਕੋਠੀਆਂ ਪਾ ਰਹੇ ਨੇ, ਆਪਣੇ ਘਰੇ ਜੇਬ ਦੇ ਵਿੱਚ ਪੈਸੇ ਪਾ ਰਹੇ ਨੇ ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਨਸ਼ੇ ਵੱਲ ਲਾ ਰਹੇ ਨੇ, ਉਹਨਾਂ ਨੂੰ ਕਦੇ ਵੀ ਸਰਕਾਰ ਜਿਹੜੀ ਉਹ ਬਰਦਾਸ਼ਤ ਨਹੀਂ ਕਰੇਗੀ।
ਧੰਨਵਾਦ ਮਥਰੇਵਾਲ ਸਾਹਿਬ। ਨੌਜਵਾਨ ਆ ਕੁਲਦੀਪ ਸਿੰਘ ਮਥਰੇਵਾਲ, ਤੇ ਵੇਖਦੇ ਆ ਕਿੰਨਾ ਕੁ ਸਹਾਈ ਹੁੰਦੀ ਆਮ ਆਦਮੀ ਪਾਰਟੀ ਦੋ ਸਾਲ ਦੇ ਵਿੱਚ ਨਸ਼ਾ ਖਤਮ ਕਰਾਉਣ ਲਈ, ਕਿਉਂਕਿ ਤਿੰਨ ਸਾਲ ਤੋਂ ਵੱਧ ਦਾ ਸਮਾਂ ਲੰਘ ਗਿਆ। ਟਾਰਾਂ ਮਾਰ ਲੈਣੀਆਂ, ਬੜੀਆਂ ਵੱਡੀਆਂ ਡੀਂਗਾਂ ਮਾਰ ਲੈਣੀਆਂ ਕਹਿ ਸਕਦੇ ਆ, ਹਰ ਸਰਕਾਰ ਦਾ ਹੱਕ ਵੀ ਆ ਤੇ ਫਰਜ਼ ਵੀ ਆ, ਪਰ ਉਹ ਡੀਂਗਾਂ ਸਾਬਤ ਸਹੀ ਹੋਣ ਜਾ ਕੇ ਤੇ ਫਿਰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੌਣੇ ਕੁ ਦੋ ਸਾਲ ਦਾ ਸਮਾਂ, ਜਿਵੇਂ ਮਥਰੇਵਾਲ ਜੀ ਨੇ ਕਿਹਾ ਕਿ ਸਮਾਂ ਥੋੜਾ ਵਾ, ਉਹ ਸਮੇਂ ਤੋਂ ਪਹਿਲਾਂ ਨਸ਼ਾ ਬੰਦ ਕਰਕੇ ਅਸੀਂ ਲੋਕਾਂ ਦੇ ਵਿੱਚ ਜ਼ਰੂਰ ਜਾਵਾਂਗੇ ਕਿ ਅੱਜ ਅਸੀਂ ਵੋਟ ਦੇ ਹੱਕਦਾਰ ਹਾਂ। ਮਥਰੇਵਾਲ ਸਾਹਿਬ, ਸ਼ਾਇਦ ਇਹ ਚੀਜ਼ਾਂ ਕਰਕੇ ਵੋਟ ਦੇ ਹੱਕਦਾਰ ਵੀ ਬਣ ਸਕਦੇ ਹੋ ਤੇ ਧੰਨਵਾਦ ਵੀ ਕਰਦੇ ਹਾਂ। ਤੇ ਛੇਤੀ ਫਿਰ ਜਾਣਕਾਰੀ ਲਵਾਂਗੇ ਕਿ ਜੇ ਗੁਰੂ ਨਾਨਕ ਹਸਪਤਾਲ ਦੀ ਜਿਹੜੀ ਗੱਲ ਕੀਤੀ ਹੈ, ਕਿੰਨੀ ਵਾਰੀ ਤੁਸੀਂ ਉੱਥੇ ਪਹੁੰਚੇ ਹੋ, ਛੇਤੀ ਫਿਰ ਮਿਲਾਂਗੇ ਅਸੀਂ ਕਿ ਪੰਜਾਬ ਦਾ ਨਹੀਂ, ਕੇਵਲ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰਕੇ ਕਿ ਕਿੰਨਾ ਕੁ ਨਸ਼ਾ ਮੁਕਤ ਕਰ ਚੁੱਕੇ ਹੋ। ਧੰਨਵਾਦ, ਗੁਰਫਤਿਹ ਸਾਂਝ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।